ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, ਡਾਕਟਰ Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ sciatica ਪੇਨ ਦੌਰਾਨ ਤੁਸੀਂ ਕਿਵੇਂ ਸੌਣ ਤੋਂ ਪਹਿਲਾਂ ਕਿਹੜੀਆਂ ਤਿੰਨ ਕਸਰਤਾਂ ਕਰਨੀਆਂ ਨੇ ਔਰ ਰਾਤ ਨੂੰ ਸੌਣ ਦੀਆਂ ਕਿਹੜੀਆਂ ਪੋਜੀਸ਼ਨਾਂ ਤੁਸੀਂ ਰੱਖਣੀਆਂ ਨੇ, ਕਿਵੇਂ ਆਸਾਨ ਤਰੀਕੇ ਨਾਲ ਸੌਂ ਸਕਦੇ ਹੋ। sciatica nerve ਆਪਣੇ ਲੰਬਰ ਲੈਵਲ ਤੋਂ ਨਿਕਲ ਕੇ ਆਪਣੇ ਥਾਈ, ਆਪਣੇ ਪੱਟ ਤੱਕ ਆਉਂਦੀ ਹੈ ਔਰ ਪੱਟ ਤੋਂ ਦੋ ਹਿੱਸਿਆਂ 'ਚ ਡਿਵਾਈਡ ਹੋ ਜਾਂਦੀ ਹੈ। ਇੱਕ ਅੱਗੇ ਚਲੀ ਜਾਂਦੀ ਹੈ ਟੀਬੀਅਲ ਨਰਵ ਫਰੰਟ ਵਾਲੇ ਪਾਰਟ ਤੇ ਔਰ ਪਿਛਲੇ ਪਾਸੇ ਚਲੀ ਜਾਂਦੀ ਹੈ ਪੈਰੋਨੀਅਲ ਨਰਵ। ਸੋ ਇਸ ਨੂੰ ਕਿਵੇਂ ਆਪਾਂ ਆਸਾਨ ਜੋ ਆਪਣੇ ਸੌਣ ਦੇ ਤਰੀਕੇ ਔਰ ਸੌਣ ਤੋਂ ਪਹਿਲਾਂ ਜਿਹੜੀਆਂ ਕਸਰਤਾਂ ਕਰਨੀਆਂ ਨੇ, ਜਿਸ ਨਾਲ ਆਪਣੇ ਦਰਦ ਦਾ ਲੈਵਲ ਘਟ ਜਾਵੇ ਔਰ ਆਪਾਂ ਨੂੰ ਸੌਖੀ ਨੀਂਦ ਆ ਜਾਵੇ, ਅੱਜ ਦੀ ਵੀਡੀਓ ਦੇ ਵਿੱਚ ਇਹੀ ਡਿਸਕਸ ਕਰਾਂਗੇ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ, ਮੇਰਾ ਨਾਮ ਡਾਕਟਰ ਗੁਰਸ਼ੇਰ ਸਿੰਘ ਸਰਾਂ, ਪਿਛਲੇ ਦਸ ਸਾਲ ਤੋਂ ਅਸੀਂ ਮੁੱਲਾਂਪੁਰ ਲੁਧਿਆਣਾ ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਜ਼ਿਆਦਾਤਰ ਸਾਡੇ ਕੋਲ ਪੇਸ਼ੈਂਟਸ ਆਉਂਦੇ ਨੇ, ਉਹ ਕਹਿੰਦੇ ਅਸੀਂ ਸਵੇਰੇ ਸਾਰਾ ਦਿਨ ਅਸੀਂ ਤੁਰਦੇ ਫਿਰਦੇ ਹਾਂ, ਅਸੀਂ ਦਰਦ ਸਾਨੂੰ ਚੇਤੇ ਨਹੀਂ ਰਹਿੰਦਾ, ਪਰ ਜਦੋਂ ਰਾਤ ਨੂੰ ਸੌਣ ਲੱਗਦੇ ਹਾਂ ਸਾਡੇ ਦਰਦ ਨਿਕਲ ਕੇ ਬਾਹਰ ਆ ਜਾਂਦਾ। ਸੋ ਉਸ ਨੂੰ ਕਿਵੇਂ ਆਪਾਂ ਠੀਕ ਕਰ ਸਕਦੇ ਹਾਂ, ਉਹੀ ਤੁਹਾਨੂੰ ਦੱਸਾਂਗੇ। ਸਾਡੀ ਇੰਸਟਾਗ੍ਰਾਮ ਆਈਡੀ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ, ਸਾਨੂੰ ਉੱਥੇ ਫੋਲੋ ਜ਼ਰੂਰ ਕਰ ਲਓ। ਔਰ ਸਾਡਾ ਫੇਸਬੁੱਕ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ, ਸਾਨੂੰ ਉੱਥੇ ਵੀ ਫੋਲੋ ਜ਼ਰੂਰ ਕਰੋ। ਔਰ ਤੁਸੀਂ ਅਗਰ ਸਾਡੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰਦੇ ਹਾਂ। sciatica ਪੇਨ ਦੌਰਾਨ ਅਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਕਿਹੜੀਆਂ ਤਿੰਨ ਕਸਰਤਾਂ ਕਰਨੀਆਂ ਨੇ ਔਰ ਕਿਸ ਪੋਜੀਸ਼ਨ ਦੇ ਵਿੱਚ ਆਪਾਂ ਰਾਤ ਨੂੰ ਸੌਂ ਸਕਦੇ ਹਾਂ। ਸੋ ਆਓ ਸ਼ੁਰੂ ਕਰੀਏ। ਕੀ ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸੋ ਸ਼ੁਰੂ ਕਰਨ ਲੱਗੇ ਹਾਂ। ਨੰਬਰ ਇੱਕ, ਤੁਸੀਂ ਕੀ ਕਰਨਾ, ਸਰਾਣਾ ਰੱਖ ਦੇਣਾ ਬੈੱਡ ਦੇ ਸੈਂਟਰ ਦੇ ਵਿੱਚ, ਸਿਰਫ ਇੱਕ ਸਰਾਣਾ। ਔਰ ਇੱਕ ਗੱਲ ਹੋਰ, ਖਾਣਾ ਖਾਣ ਤੋਂ ਇਹ ਤੁਸੀਂ ਕਸਰਤ ਡੇਢ ਘੰਟਾ ਬਾਅਦ ਕਰਨੀ ਹੈ। ਮਤਲਬ ਅਗਰ ਤੁਸੀਂ ਸਾਢੇ ਨੌ ਵਜੇ ਸੌਂਦੇ ਹੋ ਤਾਂ ਤੁਸੀਂ ਅੱਠ ਪੌਣੇ ਅੱਠ ਖਾਣਾ ਰਾਤ ਨੂੰ ਖਾ ਲੈਣਾ। ਸੋ ਨੰਬਰ ਇੱਕ ਕਸਰਤ, ਸਰਾਣਾ ਰੱਖਤਾ ਔਰ ਇਸ ਦੇ ਉੱਪਰ ਆਪਾਂ ਹੌਲੀ ਹੌਲੀ ਕਰਕੇ ਇੱਦਾਂ ਲੇਟ ਜਾਣਾ ਹੈ ਔਰ ਇੱਦਾਂ ਤੁਸੀਂ ਘੱਟੋ ਘੱਟ ਪੰਜ ਮਿੰਟ ਇਸੇ ਪੋਜੀਸ਼ਨ 'ਚ ਲੇਟੇ ਰਹਿਣਾ ਹੈ।
ਇਹ ਹੋ ਗਈ ਤੁਹਾਡੀ ਨੰਬਰ ਵਨ ਪੋਜੀਸ਼ਨ ਜਿਹੜੀ ਤੁਸੀਂ ਸੌਣ ਤੋਂ ਪਹਿਲਾਂ ਅਪਣਾਉਣੀ ਹੈ। ਇਸ ਨਾਲ ਕੀ ਹੈ, ਤੁਹਾਡਾ ਜੋ ਦਰਦ ਦਾ ਲੈਵਲ ਹੈ ਉਹ ਘੱਟ ਜਾਏਗਾ। ਜਿੱਥੋਂ ਸ਼ੈਟਿਕ ਨਰਵ ਸਟਾਰਟ ਹੁੰਦੀ ਹੈ ਉੱਥੇ ਸਪੇਸ ਮਿਲ ਜਾਏਗੀ ਉਸਨੂੰ, ਜਿੱਥੇ ਇਨਫਲੇਮੇਸ਼ਨ ਹੋਈ ਹੈ ਉਸ ਜਗ੍ਹਾ 'ਤੇ ਬਲੱਡ ਦੀ ਸਰਕੂਲੇਸ਼ਨ ਵਧੇਗੀ ਔਰ ਦਰਦ ਦਾ ਲੈਵਲ ਘਟਣਾ ਸ਼ੁਰੂ ਹੋ ਜਾਏਗਾ। ਇਹ ਹੋ ਗਈ ਤੁਹਾਡੀ ਨੰਬਰ ਵਨ ਪੋਜੀਸ਼ਨ। ਔਰ ਜਦੋਂ ਤੁਹਾਨੂੰ ਪੰਜ ਮਿੰਟ ਹੋ ਜਾਣ, ਉਸ ਤੋਂ ਬਾਅਦ ਤੁਸੀਂ ਪਿੱਲੋ ਕੱਢ ਦੇਣਾ ਹੈ ਔਰ ਤੁਸੀਂ ਆਰਾਮ ਨਾਲ ਦੁਬਾਰਾ ਫੇਰ ਲੇਟ ਜਾਣਾ ਹੈ ਤਿੰਨ ਤੋਂ ਚਾਰ ਮਿੰਟ, ਯਾਨੀ ਕਿ ਆਪਣੇ ਸੱਤ ਤੋਂ ਅੱਠ ਮਿੰਟ ਹੋ ਗਏ ਤੁਹਾਨੂੰ। ਹੁਣ ਦੂਸਰੀ ਕਸਰਤ ਦੱਸਣ ਲੱਗੇ ਹਾਂ। ਇਸ ਦੇ ਵਿੱਚ ਤੁਸੀਂ ਕੀ ਕਰੋਗੇ, ਉਸੇ ਤਰ੍ਹਾਂ ਦੋਨੇ ਕੂਹਣੀਆਂ 'ਤੇ ਭਾਰ ਆ ਜਾਓਗੇ ਔਰ ਇੱਦਾਂ ਹੱਥ ਰੱਖੋਗੇ ਔਰ ਸਾਹਮਣੇ ਦੇਖੋਗੇ। ਆਪਾਂ ਇੱਦਾਂ ਲੇਟ ਜਾਣਾ ਹੈ ਔਰ ਇਸ ਪੋਜੀਸ਼ਨ ਦੇ ਵਿੱਚ ਵੀ ਤੁਸੀਂ ਪੰਜ ਮਿੰਟ ਲੇਟੇ ਰਹਿਣਾ ਹੈ। ਧਿਆਨ ਨਾਲ ਦੇਖੋ, ਪੈਰ ਬਿਲਕੁਲ ਰਿਲੈਕਸ ਨੇ ਪਿੱਛੇ ਔਰ ਆਪਾਂ ਸਾਹਮਣੇ ਦੇਖ ਰਹੇ ਹਾਂ, ਕੂਹਣੀਆਂ ਦੇ ਭਾਰ ਇੱਦਾਂ ਤੁਸੀਂ ਲੇਟੇ ਰਹਿਣਾ ਹੈ। ਇਹ ਐਕਸਰਸਾਈਜ਼ ਬਿਲਕੁਲ ਨਹੀਂ ਕਰਨੀ sciatica ਦੇ ਦੌਰਾਨ, ਬਸ ਤੁਸੀਂ ਕੂਹਣੀਆਂ ਦੇ ਭਾਰ ਹੀ, ਇਸੇ ਹੀ ਮੋਢਿਆਂ ਦੇ ਥੱਲੇ ਬਿਲਕੁਲ ਕੂਹਣੀਆਂ ਆਉਣਗੀਆਂ, ਦੋਨੋਂ ਹੱਥ ਪਕੜ ਲੈਣੇ ਆ ਔਰ ਸਾਹਮਣੇ ਦੇਖਣਾ ਤੁਸੀਂ ਪੂਰੇ ਪੰਜ ਮਿੰਟ। ਜਦੋਂ ਇਹ ਪੰਜ ਮਿੰਟ ਹੋ ਜਾਣ, then ਤੁਸੀਂ ਹੌਲੀ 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 ਥੱਲੇ ਇੱਦਾਂ ਲੇਟ ਜਾਣਾ ਹੈ ਔਰ ਫਿਰ ਤੁਸੀਂ ਦੋ ਤੋਂ ਤਿੰਨ ਮਿੰਟ ਇੱਦਾਂ ਲੇਟੇ ਰਹਿਣਾ ਹੈ। ਇਹ ਹੋ ਗਈ ਤੁਹਾਡੀ ਦੂਸਰੀ ਕਸਰਤ। ਤੀਸਰੀ ਕਸਰਤ ਕਿਵੇਂ ਹੈ, ਉਸ ਦੇ ਲਈ ਤੁਹਾਨੂੰ ਇੱਕ ਆਪਾਂ ਕੁਰਸੀ ਰੱਖਾਂਗੇ ਬੈੱਡ ਦੇ ਉੱਪਰ ਹੀ, ਤੁਹਾਨੂੰ ਉਹ ਵੀ ਕਰਕੇ ਦਿਖਾਉਂਦੇ ਹਾਂ। ਤੀਸਰੀ ਜੋ ਆਪਣੀ ਕਸਰਤ ਹੈ ਉਸ ਦੇ ਵਿੱਚ ਤੁਸੀਂ ਇੱਦਾਂ ਕੁਰਸੀ ਰੱਖ ਲੈਣੀ ਹੈ, ਫਲੈਟ ਕੁਰਸੀ ਨਹੀਂ ਹੈ, ਤੁਸੀਂ ਕੋਈ ਵੀ ਛੋਟਾ ਟੇਬਲ ਜਾਂ ਸਾਈਟੀ ਰੱਖ ਸਕਦੇ ਹੋ ਬੈੱਡ ਦੇ ਉੱਪਰ ਹੀ। ਦੋਨੋਂ ਬਿਲਕੁਲ ਇਹ ਐਂਗਲ ਰਹੇਗਾ ਆਪਣਾ, ਸਿੱਧੇ ਲੇਟ ਜਾਵਾਂਗੇ, ਨੱਬੇ ਡਿਗਰੀ ਦਾ ਐਂਗਲ ਆ ਗਿਆ। ਇਸ ਨੂੰ ਕਹਿੰਦੇ ਨੇ ਆਪਣੇ ਜ਼ੈਡ ਲਾਈਨ ਪੋਜੀਸ਼ਨ। ਬਿਲਕੁਲ ਸਟ੍ਰੇਟ, ਦੋਨੋਂ ਲੱਤਾਂ ਬਿਲਕੁਲ ਢਿੱਲੀਆਂ ਛੱਡ ਦੇਣੀਆਂ ਔਰ ਤੁਸੀਂ ਇੱਦਾਂ ਪੂਰੇ ਪੰਜ ਮਿੰਟ ਇਸੇ ਪੋਜੀਸ਼ਨ ਦੇ ਵਿੱਚ ਲੇਟੇ ਰਹਿਣਾ ਹੈ। ਇਸ ਜਗ੍ਹਾ ਤੇ ਕੀ ਹੋਏਗਾ, ਥੋੜ੍ਹਾ ਜਿਹਾ ਪ੍ਰੈਸ਼ਰ ਇਨਕਰੀਜ਼ ਹੋਏਗਾ ਬਲੱਡ ਦਾ ਔਰ ਜਿੱਥੋਂ sciatica nerve ਆਪਣੀ ਓਰੀਜਨ ਹੁੰਦੀ ਹੈ ਉਸ ਜਗ੍ਹਾ ਤੇ ਜੋ ਆਪਣਾ ਉਸਨੂੰ ਸਪੇਸ ਮਿਲੇਗੀ ਔਰ ਇਨਫਲੇਮੇਸ਼ਨ ਘਟੇਗੀ। ਬਹੁਤ ਹੀ ਰਿਲੈਕਸਿੰਗ ਪੋਜੀਸ਼ਨ ਹੈ। ਅਗਰ ਤੁਹਾਡੇ ਪੇਨ ਹੁੰਦੀ ਹੈ, ਇਸ ਪੋਜੀਸ਼ਨ ਦੇ ਵਿੱਚ ਤੁਸੀਂ ਸੌਣ ਤੋਂ ਪਹਿਲਾਂ ਪੰਜ ਤੋਂ ਛੇ ਮਿੰਟ ਇਸੇ ਪੋਜੀਸ਼ਨ ਦੇ ਵਿੱਚ ਲੇਟੇ ਰਹਿਣਾ ਹੈ ਔਰ ਤੁਹਾਨੂੰ ਕਾਫੀ ਜ਼ਿਆਦਾ ਆਰਾਮ ਮਿਲੇਗਾ। ਜਦੋਂ ਪੰਜ ਤੋਂ ਛੇ ਮਿੰਟ ਹੋ ਜਾਣ, ਉਦੋਂ ਤੁਸੀਂ ਦੋਨੇ ਲੱਤਾਂ ਸਾਈਡ ਤੇ ਕੱਢ ਦੇਣੀਆਂ ਨੇ ਔਰ ਸਾਈਡ ਲੈ ਕੇ ਇੱਦਾਂ ਲੇਟ ਜਾਣਾ ਹੈ ਦੋ ਤੋਂ ਤਿੰਨ ਮਿੰਟ। ਸੋ ਇਹ ਸੀ ਜਿਹੜੀਆਂ ਤੁਸੀਂ ਸੌਣ ਤੋਂ ਪਹਿਲਾਂ ਪੋਜੀਸ਼ਨਸ ਜਾਂ ਕਸਰਤਾਂ ਕਰਨੀਆਂ ਨੇ sciatica ਦੇ ਦਰਦ ਦੌਰਾਨ। ਹੁਣ ਆਪਾਂ ਨੈਕਸਟ ਗੱਲ ਕਰਨ ਲੱਗੇ ਹਾਂ, ਅਗਰ ਤੁਹਾਡੇ ਰਾਤ ਨੂੰ ਸੌਣ ਵੇਲੇ ਦਰਦ ਸ਼ੁਰੂ ਹੋ ਜਾਵੇ ਤਾਂ ਕਿਹੜੀ ਪੋਜੀਸ਼ਨ ਦੇ ਵਿੱਚ ਤੁਸੀਂ ਸੌਣਾ ਹੈ, ਤੁਹਾਡੇ ਸਿਰਹਾਣਿਆਂ ਦੀ ਕੀ ਪੋਜੀਸ਼ਨ ਹੋਣੀ ਚਾਹੀਦੀ ਆ, ਉਹ ਵੀ ਤੁਹਾਨੂੰ ਦੱਸਣ ਲੱਗੇ। ਸੋ ਹੁਣ ਤੁਹਾਨੂੰ ਸੌਣ ਦੀ ਪੋਜੀਸ਼ਨ ਦੱਸਣ ਲੱਗੇ ਹਾਂ।
ਅਗਰ ਤੁਹਾਡੇ ਰਾਤ ਨੂੰ ਦਰਦ ਹੋਣਾ ਸ਼ੁਰੂ ਹੋ ਜਾਵੇ, ਤੁਸੀਂ ਇੱਕ ਸਰਾਣਾ ਤੁਹਾਡੇ ਸਿਰ ਦੇ ਥੱਲੇ ਔਰ ਦੂਸਰਾ ਸਰਾਣਾ ਤੁਹਾਡੇ ਦੋਨਾਂ ਗੋਡਿਆਂ ਦੇ ਵਿਚਾਲੇ ਆ ਜਾਏਗਾ। ਇਸ ਪੋਜੀਸ਼ਨ ਦੇ ਵਿੱਚ ਤੁਸੀਂ ਆਰਾਮ ਨਾਲ ਸੌਂ ਜਾਣਾ ਹੈ। ਇਸ ਤਰ੍ਹਾਂ ਕੀ ਹੈ, ਜੋ ਆਪਣੀ ਸ਼ੈਟਿਕ ਨਰਵ ਹੈ ਉਸ ਨੂੰ ਸਪੇਸ ਮਿਲ ਜੇਗੀ ਔਰ ਉਹ ਰਿਲੈਕਸ ਰਹੇਗੀ। ਅਗਰ ਕਿਉਂਕਿ ਗੋਡੇ ਇੱਦਾਂ ਰਹਿਣਗੇ ਤਾਂ ਇਸ ਜਗ੍ਹਾ 'ਤੇ ਸਟ੍ਰੈਚ ਪੈਂਦਾ ਰਹਿੰਦਾ ਔਰ ਉਸ ਨੂੰ ਇਰੀਟੇਸ਼ਨ ਹੁੰਦੀ ਰਹਿੰਦੀ ਹੈ ਸ਼ੈਟਿਕ ਨਰਵ ਨੂੰ। ਸੋ ਆਪਾਂ ਇਸ ਪੋਜੀਸ਼ਨ 'ਚ ਪੈ ਜਾਣਾ ਹੈ ਔਰ ਰਿਲੈਕਸ ਹੋ ਕੇ ਤੁਸੀਂ ਆਪਦੀ ਨੀਂਦ ਪੂਰੀ ਕਰ ਸਕਦੇ ਹੋ। ਇਹ ਹੋ ਗਈ number one position. So next position ਕੀ ਹੈ? ਉਸ ਦੇ ਲਈ ਤੁਸੀਂ ਆਪਣੇ ਦੋਨਾਂ ਗੋਡਿਆਂ ਦੇ ਵਿਚਾਲੇ ਇਸ ਤਰ੍ਹਾਂ ਪਿੱਲੋ ਲਾ ਦੇਣੇ ਆ ਦੋ, ਇਸ ਤਰ੍ਹਾਂ ਕਰਕੇ ਦੋ ਪਿੱਲੋ ਲਾ ਦੇਣੇ ਆ ਔਰ ਤੁਸੀਂ ਆਰਾਮ ਨਾਲ ਸਿਰ ਨੀਚੇ ਪਿੱਲੋ ਨਹੀਂ ਰੱਖਾਂਗੇ ਔਰ ਇੱਦਾਂ ਆਪਣੀ ਨੀਂਦ ਪੂਰੀ ਕਰ ਸਕਦੇ ਹੋ। ਇਸ ਨਾਲ ਕੀ ਹੈ, ਜਿਹੜਾ ਸ਼ੈਟਿਕਾ 'ਤੇ ਪ੍ਰੈਸ਼ਰ ਹੈ ਉਹ ਡਿਕਰੀਜ਼ ਹੋ ਜਾਏਗਾ ਔਰ ਬਲੱਡ ਦਾ ਜੋ ਪ੍ਰੈਸ਼ਰ ਹੈ ਉਹ ਇਨਕਰੀਜ਼ ਹੋ ਜਾਏਗਾ ਫਲੋ, ਤਾਂ ਕਿ ਆਪਣਾ ਜੋ ਆਪਣੀ ਲੱਤਾਂ 'ਚ ਦਰਦ ਜਾ ਰਿਹਾ ਸੀ ਉਹ ਇੱਕਦਮ ਘੱਟ ਜਾਏਗਾ। ਇੱਦਾਂ ਤੁਸੀਂ ਆਰਾਮ ਨਾਲ ਲੇਟੇ ਰਹਿਣਾ ਹੈ ਦਸ ਮਿੰਟ ਜਾਂ ਪੰਦਰਾਂ ਮਿੰਟ, ਔਰ ਅਗਰ ਸਾਰੀ ਰਾਤ ਵੀ ਸੌਣਾ ਮਨਜ਼ੂਰ ਹੋਵੇ ਤਾਂ ਆਪਾਂ ਇੱਦਾਂ ਸੌਂ ਸਕਦੇ ਹਾਂ। ਸੋ ਇਹ ਸਨ ਸ਼ੈਟਿਕਾ ਦਰਦ ਦੀਆਂ ਸੌਣ ਵੇਲੇ ਦੀਆਂ ਪੋਜੀਸ਼ਨਾਂ ਤੇ ਕਸਰਤ। ਸੋ ਇਹ ਸਨ ਪੋਜੀਸ਼ਨਾਂ ਜਿਹੜੀਆਂ ਤੁਸੀਂ ਸੌਣ ਤੋਂ ਪਹਿਲਾਂ ਕਰਨੀਆਂ ਨੇ ਸ਼ੈਟਿਕਾ ਦਰਦ ਦੇ ਦੌਰਾਨ। ਅਗਰ ਤੁਸੀਂ ਇਹ ਸਾਰੀਆਂ ਅਪਣਾਉਣ ਲੱਗ ਗਏ, ਤੁਹਾਡੇ ਜੋ ਦਰਦ ਦਾ ਲੈਵਲ ਆ ਤਿੰਨ ਚਾਰ ਦਿਨਾਂ 'ਚ ਹੀ ਘਟਣਾ ਸ਼ੁਰੂ ਹੋ ਜਾਏਗਾ। ਅਗਰ ਤੁਸੀਂ ਕੁਝ ਪੁੱਛਣਾ ਚਾਹੁੰਦੇ ਹੋ, ਸਾਨੂੰ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ। ਮਿਲਾਂਗੇ ਜਲਦ ਇੱਕ ਨਵੇਂ ਟੌਪਿਕ ਔਰ ਇੱਕ ਨਵੀਂ ਵੀਡੀਓ ਨਾਲ। ਟਿਲ then ਸਾਰੇ ਜਾਣੇ ਆਪਣਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।